ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਦੀ ਜਿਹੜੀ ਗੱਲ ਹੈ, ਅੱਜ ਹੈਗੀ ਜੀ ਸੋਨਮ ਬਾਜਵਾ ਜੀ ਦੀ ਗੱਲ। ਤੇ ਬਾਕੀ ਇਹ ਮੈਂ ਉਹਨਾਂ ਲਈ ਬਣਾ ਰਿਹਾ ਜਿਹੜੇ ਸੱਚ ਸੁਣਨਾ ਚਾਹੁੰਦੇ ਆ। ਵਿੱਚ ਜਿਹੜਾ ਇੱਕ ਕਹਿੰਦਾ ਨਾ ਵੀ ਬਾਵਰੀਆਂ ਖਿਲਾਰੀ ਫਿਰਦਾ ਜਾਂ ਕਿੱਦਾਂ ਆ, ਸਾਡੇ ਮੁੰਡਿਆਂ ਨੂੰ ਕੋਈ ਵੀ ਐਡਿਟ ਨਾ ਇਹਨੂੰ ਕਰੇ, ਪਲੀਜ਼ ਰਿਕੁਐਸਟ ਹੈ ਮੇਰੀ। ਤੂੰ ਇਹਨੂੰ ਪੁੱਛੋ, ਇਹਨੂੰ ਰਿਸ਼ਤਾ ਕਰਾਉਣਾ, ਤੁਸੀਂ ਬੈਡ ਕਮੈਂਟ ਪਾਉਂਦੇ ਹੋ ਜਾਂ ਕਿੱਦਾਂ, ਜੇ ਤੁਹਾਨੂੰ ਜ਼ਿਆਦਾ ਅੱਗ ਲੱਗੀ ਹੁੰਦੀ, ਉਹ ਫਰੈਸ਼ੀ ਭਾਜੀ ਆ ਇੱਕ, ਉਧਰ ਚਲ ਜਿਆ ਕਰੋ। ਉਹ ਛਿੱਤਰ ਰੱਖਿਆ ਹੁੰਦਾ, ਜਦੋਂ ਬਹਿਨ ਗਾਲਾਂ ਕੱਢ ਕੱਢ ਪਾਉਂਦਾ ਨਾ ਤੁਹਾਨੂੰ, ਫਿਰ ਤੁਹਾਨੂੰ ਸਵਾਦ ਆਉਂਦਾ। ਗਾਲਾਂ ਮੈਨੂੰ ਵੀ ਬਹੁਤ ਕੱਢਣੀਆਂ ਆਉਂਦੀਆਂ। ਚਲੋ ਮੁੜ ਆਈਏ ਤੇ ਸੋਨਮ ਬਾਜਵਾ ਜੀ ਤੇ ਗੱਲ ਕਰੀਏ। ਸੋਨਮ ਬਾਜਵਾ ਜੀ ਇੱਕ ਬਹੁਤ ਹੀ ਨਾਈਸ ਪਰਸਨ, ਪਰ ਉਹਨਾਂ ਦਾ ਚਿਹਰਾ ਦੇਖਿਆ ਕਰੋ ਜਦੋਂ ਉਹਨਾਂ ਦਾ ਬਾਕੀ ਮਜ਼ਾਕ ਉਡਾਉਂਦੇ ਆ ਜਾਂ ਕੁਛ ਕਰਦੇ ਆ, ਉਹਦੇ ਵਰਗਾ ਬਣ ਕੇ ਤਾਂ ਦਿਖਾਉਣ ਕੋਈ ਵੀ ਇਹਨਾਂ ਚੋਂ। 30-30 ਦਿਨ ਕੰਮ ਕਰਾ ਕੇ ਸਪੌਟ ਬੁਆਏ, ਲਾਈਟਮੈਨਾਂ ਨੂੰ ਇਹ ਕਹਿੰਦੇ ਤੁਹਾਡਾ ਕੰਮ ਠੀਕ ਨਹੀਂ ਸੀ, ਹੈਂ। ਤੇ ਉਹ ਵਿਚਾਰੀ ਜਦੋਂ ਵੀ ਸੈੱਟ ਤੇ ਆਉਂਦੀ ਹੈ, ਉਹ ਆ ਕੇ ਇਹਨਾਂ ਨੂੰ ਪੁੱਛਦੀ ਹੈ, ਲਾਈਟਮੈਨਾਂ ਨੂੰ ਜਾਂ ਕਿੱਦਾਂ ਹਨਾ, ਜ਼ਰੂਰਤਮੰਦਾਂ ਨੂੰ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਆ। ਉਹ ਜਿਹਨੂੰ ਲੱਗਦਾ ਵੀ ਕੋਈ ਜ਼ਰੂਰਤ ਆ, ਉਹ ਕਰਦੀ ਹੈ ਮਦਦ, ਹਨਾ, ਜਵਾਕਾਂ ਦੀ ਵੀ, ਉਹਨਾਂ ਦੇ ਗਾਹਾਂ ਜਵਾਕਾਂ ਦੀ ਵੀ, ਜਵਾਕ ਜਿਹੜੇ ਪੜ੍ਹਦੇ ਆ ਉਹਨਾਂ ਦੀ ਮਦਦ ਕਰਦੀ। ਤੇ ਮੈਂ ਵਿਆਹ ਨਹੀਂ ਕਰਾਉਣਾ ਤੇਰੇ ਨਾਲ ਦੇ ਸੈੱਟ ਦੀ ਗੱਲ ਹੈ ਜੀ ਇਹ। ਉੱਥੇ ਜਦੋਂ ਸੋਨਮ ਬਾਜਵਾ ਆਈ ਤੇ ਉਹਨੇ ਪੁੱਛਿਆ ਤੁਹਾਨੂੰ ਕੀ ਚਾਹੀਦਾ, ਉਹਨਾਂ ਨੂੰ ਸਾਰਿਆਂ ਨੂੰ ਸ਼ੂ ਚਾਹੀਦੇ, ਸ਼ੂ ਬਹੁਤਿਆਂ ਦੇ ਟੁੱਟੇ ਹੋਏ ਸੀ ਲਾਈਟਮੈਨਾਂ ਦੇ, ਤਿੰਨ ਤਿੰਨ ਸ਼ਿਫਟਾਂ ਲਾਉਣ ਵਾਲੇ ਕਿਉਂ ਵਿਚਾਰਿਆਂ ਕੋਲ ਸ਼ੂ ਹੈ ਨਹੀਂ ਸੀ। ਤੇ ਉਹਨੇ ਕਿਹਾ ਵੀ ਸ਼ੂ ਚਾਹੀਦੇ, ਸਾਰਿਆਂ ਨੂੰ 15-1500 ਦੇ ਸ਼ੂ ਲੈ ਕੇ ਦਿੱਤੇ ਉਹ ਕੁੜੀ ਨੇ, ਹਨਾ। ਉਹਦੀ ਇੱਜ਼ਤ ਰਿਗਾਰਡ ਬਣਦਾ ਆ। ਇਹ ਬਾਕੀ ਕਰੋੜਾਂ ਲੈ ਕੇ ਕੋਈ ਦਿੰਦਾ ਕਿਸੇ ਨੂੰ ਕੁਛ? ਦੱਸਣ ਮੈਨੂੰ। 30 ਦਿਨ ਕੰਮ ਕਰਾ ਕੇ ਉਹਨਾਂ ਨੂੰ ਕਹਿੰਦੇ ਤੁਹਾਡਾ ਕੰਮ ਠੀਕ ਨਹੀਂ ਸੀ, ਹਨਾ। ਇਹਨਾਂ ਬਿਨਾਂ ਫਿਲਮਾਂ ਨਹੀਂ ਬਣ ਸਕਦੀਆਂ। ਮੈਂ ਅੱਜ ਤੱਕ ਲਾਈਟਮੈਨ ਲਈ ਵੀ ਲੜਿਆ ਤੇ ਸਪੌਟ ਬੁਆਏ ਜਿੰਨੇ ਆ ਉਹਨਾਂ ਨੂੰ ਪੁੱਛ ਲਓ ਮੇਰੇ ਬਾਰੇ, ਕਦੀ ਉਹਨਾਂ ਨੂੰ ਤੰਗ ਕੀਤਾ ਹੋਵੇ। ਪਰ ਇਹਨਾਂ ਦੇ ਲੱਛਣ ਦੇਖਿਓ, ਛੇਤੀ ਆ ਲਿਆ ਓਏ, ਆ ਲਿਆ, ਦਬਕੇ ਮਾਰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਹਨਾ ਕੋਈ ਇੱਜ਼ਤ ਹੁੰਦੀ। ਤੇ ਇੱਕ ਤੁਹਾਡਾ ਦਿਲਜੀਤ ਦੋਸਾਂਝ ਨਹੀਂ ਜੱਟ ਫਾਇਰ ਕਰਦਾ ਤੇ ਸੈੱਟ ਤੇ ਇੱਕ ਬਜ਼ੁਰਗ ਨੂੰ ਬੋਲਿਆ ਸੀ ਗਲਤ, ਪੁੱਛ ਲਿਓ ਦਿਲਜੀਤ ਨੂੰ, ਜਿਹਨਾਂ ਨੂੰ ਦੁੱਖ ਲੱਗਦਾ ਨਾ। ਮੈਂ ਤਾਂ ਏਦਾਂ ਹੀ ਵੀਡੀਓ ਪਾਉਂਗਾ, ਏਦਾਂ ਹੀ ਕਰੂੰਗਾ। ਜਿਹੜੇ ਵਿਆਹ 'ਚ ਮੈਂ ਆਇਆ ਸੀ, ਉੱਥੇ ਆਏ ਨਹੀਂ ਤੁਸੀਂ, ਹਿੰਮਤ ਨਹੀਂ ਹੋਈ ਤੁਹਾਡੀ, ਹੈਂ। ਅਸੀਂ ਤਾਂ ਆ ਗਏ ਨਾ, ਅਸੀਂ ਤਾਂ ਨਿਭਾਤੀ ਨਹੀਂ, ਬਾਈ ਏਅਰ ਆਉਣ ਦੀ ਸਾਨੂੰ ਲੋੜ ਕੋਈ ਨਹੀਂ ਸੀ। ਇੱਕ ਗੱਲ ਹੋਰ ਦੱਸ ਦੇਵਾਂ, ਜੇ ਕੋਈ ਸਾਨੂੰ ਇਨਵੀਟੇਸ਼ਨ ਦਿੰਦਾ ਅਸੀਂ ਆਉਂਦੇ ਆ, ਇਨਵੀਟੇਸ਼ਨ ਦੇ ਨਾਲ ਧਮਕੀ ਦਿੰਦਾ ਫਿਰ ਅਸੀਂ ਪੱਕਾ ਹੀ ਆਉਂਦੇ ਆ। ਆਏ ਸੀ ਨਾ, ਸਾਡਾ ਤੁਸੀਂ ਪਿਛੋਕੜ ਨਹੀਂ ਜਾਣਦੇ, ਇਸ ਕਰਕੇ ਚੁੱਪ ਹੀ ਰਹੋ। ਫੇਕ ਆਈਡੀਆਂ ਸਿੰਗਰਾਂ ਨੇ, ਐਕਟਰਾਂ ਨੇ ਬਣਾਈਆਂ ਹੋਈਆਂ, ਉਹ ਤੋਂ ਪਾ ਦਿੰਦੇ, ਉਹ ਜੀ ਰੋਣ ਲੱਗ ਪਈ ਜੀ ਭੁੱਲਰ ਦਾ ਵਿਆਹ ਹੋਏ ਤੇ ਬੱਸ ਕਰੋ, ਛੱਤੀ ਫਿਰਦੇ ਆ। ਉਹਨੂੰ ਵਿਚਾਰੀ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ, ਕਿਉਂਕਿ ਇਸ ਲਾਈਨ ਦੇ ਵਿੱਚ ਜਿਹੜਾ ਆ ਕੇ ਫੇਕ ਬਣ ਜਾਂਦਾ, ਉਹਨੂੰ ਇਹ ਜੀਂਦਾ ਰੱਖਦੇ ਆ, ਭਾਵੇਂ ਕੋਈ ਵੀ ਹੋਵੇ। ਇੱਕ ਐਕਟਰ ਹੈ, ਉਹ ਇਹਨਾਂ ਦੀ ਬੇਇੱਜ਼ਤੀ ਕਰੀ ਜਾਂਦਾ ਸੀ, ਆ ਮੈਂ ਫੋਟੋ ਲਾ ਰਿਹਾ ਹਨਾ, ਕੌਫੀ ਬਾਰੇ, ਇਹ ਫਲਾਨੀ ਕੌਫੀ, ਤੁਸੀਂ ਕੀ ਕਰਦੇ ਹੋ? ਤੇ ਸਾਰੇ ਹੀ ਤੇਰੇ ਚਮਚੇ ਬਣੇ ਹੋਏ ਨੇ ਜਵਾਕਾਂ ਦੀਆਂ ਤਾਰੀਫਾਂ। ਜੇ ਜਵਾਕ ਇੰਨੇ ਹੀ ਸਿਆਣੇ ਆ ਤੁਹਾਡੇ, ਤੇ ਤੁਹਾਡੇ ਜਵਾਕ ਕੋਲੋਂ ਟਿਊਸ਼ਨ ਰੱਖੋ ਭੱਲਾ ਸਾਹਿਬ ਦੀ, ਉਹ ਬੈਡ ਬੋਲਦੇ ਆ, ਉਹ ਠੀਕ ਹੋ ਜਾਣ। ਉਹ ਤਾਂ ਸੁਧਾਰ ਨਹੀਂ ਹੋਇਆ ਤੁਹਾਡੇ ਤੋਂ। ਕਿੰਨੇ ਲੋਕ ਇਹਦੇ ਬਾਰੇ ਬੋਲਦੇ ਆ ਕਿ ਪੈਸੇ ਨਹੀਂ ਦਿੰਦਾ। ਤੁਹਾਡੇ ਨਕੇਲਾਂ ਪੈਣ ਵਾਲੀਆਂ, ਤੁਹਾਨੂੰ ਮੈਂ ਦੱਸਾਂ।
ਤਪਿਆ ਮੈਂ ਤੁਹਾਡੇ ਤੋਂ ਇਸੇ ਗੱਲੋਂ ਕਿ ਗਰੀਬਾਂ ਦਾ ਹੱਕ ਮਾਰਦੇ ਹੋ। ਤੁਸੀਂ ਆਪ ਸੋਚ ਕੇ ਦੇਖੋ ਕਿ ਇੱਕ ਬੰਦਾ ਸੱਚ ਬੋਲਣ ਨਾਲ ਨੈਗੇਟਿਵ ਕਹਿੰਦਾ, ਸਾਰੇ ਨੈਗੇਟਿਵ, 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 ਪੋਜ਼ਿਟਿਵ ਹੈ ਨਹੀਂ। ਪੋਜ਼ਿਟਿਵ ਝੂਠ ਨੂੰ ਤੁਸੀਂ ਨਾਂ ਦੇ ਦਿੱਤਾ। ਉਹ ਤੁਸੀਂ ਤਾਂ ਇੰਨੇ ਬੁੱਝ ਹੋ ਚੁੱਕੇ ਹੋ ਕਿ ਦੀਪ ਸਿੱਧੂ ਝੰਡਾ ਨਹੀਂ ਚੜਾਇਆ। ਹੁਣ ਵਿਰੋਧੀ ਨੇ ਕਹਿਤਾ ਦੀਪ ਨੇ ਝੰਡਾ ਚੜਾਇਆ। ਦੀਪ ਸਿਰਫ ਲਾਈਵ ਹੋਇਆ ਸੀ, ਇਸੇ ਕਰਕੇ ਇੰਨੀ ਛੇਤੀ ਆ ਗਿਆ। ਤੁਸੀਂ ਸਾਰੇ ਪਿੱਛੇ ਹੀ ਬੋਲਣ ਲੱਗ ਪਏ, ਆਹ ਦੀਪ ਨੇ ਝੰਡਾ ਚੜਾਤਾ, ਉਹੀ ਗੱਲ ਮਸ਼ਹੂਰ ਕਰਤੀ। ਬੰਬੇ 'ਚ ਵੀ ਇਹੀ ਗੱਲਾਂ ਚੱਲਦੀਆਂ, ਦੀਪ ਨੇ ਝੰਡਾ ਚੜਾਇਆ। ਸ਼ਰਮ ਕਰੋ, ਕੌਮ ਨੂੰ ਕਿੱਧਰ ਲੈ ਕੇ ਜਾ ਰਹੇ ਹੋ? ਜੇ ਕੋਈ ਸਿਆਣੀ ਗੱਲ ਕਰਦਾ ਸੁਣ ਲਓ ਉਹਨੂੰ। ਆ ਦੋ ਚਾਰ ਤਾਂ ਹੈਗੇ ਹੀ ਆ ਲੰਡੂ, ਇਹਨਾਂ ਦੀ ਕੀ ਸੁਣਨੀ? ਤੁਹਾਡਾ ਦਿਮਾਗ ਆਪਦਾ ਨਹੀਂ, it ਮੀਨ ਤੁਹਾਡੇ ਦਿਮਾਗ ਹੀ ਬੁੱਝ ਹੋ ਚੁੱਕੇ। ਸਮਝੋ ਪਲੀਜ਼, thank you.